ਸੰਗਤ ਜੀ, ਦਿੱਲੀ ਤੋਂ ਸ਼ੀਸ਼ ਮਾਰਗ ਯਾਤਰਾ ਆਰੰਭ ਹੋ ਕੇ ਪਹਿਲੇ ਪੜਾਅ ਬਾਗਪਤ ਪਹੁੰਚੀ ਹੋਈ ਆ, ਕਿਉਂਕਿ ਜਦੋਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹਾਦਤ ਹੁੰਦੀ ਆ, ਭਾਈ ਜੈਤਾ ਜੀ ਗੁਰੂ ਸਾਹਿਬ ਜੀ ਦਾ ਸ਼ੀਸ਼ ਲੈ ਕਰਕੇ ਦਿੱਲੀ ਤੋਂ ਰਵਾਨਾ ਹੁੰਦੇ ਨੇ ਤੇ ਪਹਿਲਾ ਪੜਾਅ ਜਿਹੜਾ ਉਹਨਾਂ ਦਾ ਬਾਗਪਤ ਹੁੰਦਾ ਹੈ ਤੇ ਸੰਗਤ ਹਰ ਸਾਲ ਬੇਸਬਰੀ ਨਾਲ ਇੰਤਜ਼ਾਰ ਕਰਦੀ ਹੈ ਇਸ ਸ਼ੀਸ਼ ਮਾਰਗ ਯਾਤਰਾ ਦਾ। ਇੱਥੇ ਹਿੰਦੂ ਸਮਾਜ ਵੀ ਸਾਰਾ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹਾਦਤ ਨੂੰ ਸਿਜਦਾ ਕਰਦਾ ਹੈ।
मेरा नाम संजय रोहेला है। हम बागपत व्यापारी हैं। और जब भी शीश मार्ग की यात्रा निकलती है, हम उसका इंतज़ार करते हैं और हर तरीके से इन्हें पूरा सहयोग करते हैं और हम आशा करते हैं कि जल्दी ही जो बागपत में गुरुद्वारे का जो निर्माण कार्य प्रगति चलने वाला है, वो जल्दी से जल्दी गुरुद्वारे का निर्माण कार्य पूरा हो, जिससे
ਸਾਲ ਹੋ ਗਏ ਤੁਹਾਡੇ ਬਾਗਪਤ ਦੇ ਵਿੱਚ ਸ਼ੀਸ਼ ਮਾਰਗ ਯਾਤਰਾ ਆਉਂਦੀ?
ਇਹ 10 ਸਾਲ ਤੋਂ ਤਾਂ ਅਸੀਂ ਜਾਂਦੇ ਹਾਂ ਉੱਥੇ ਹੀ, ਜਿੱਥੇ 5-7 ਸਾਲ ਤੋਂ ਅਨੰਦਪੁਰ ਸਾਹਿਬ ਜਾਂਦੇ ਨੇ, ਅਸੀਂ ਉੱਥੇ ਜਾਂਦੇ ਹਾਂ। ਸਾਨੂੰ ਹਾਂਜੀ, ਅਸੀਂ ਜੀਰਕਪੁਰ ਚੰਡੀਗੜ੍ਹ ਤੱਕ ਨਾਲ ਜਾਂਦੇ ਹਾਂ, ਸਾਨੂੰ ਬੜਾ ਆਨੰਦ ਆਉਂਦਾ ਹੈਗਾ।
ਨਾਲ ਹੀ ਜਾਂਦੇ ਉੱਥੇ? ਜੀ, ਸੋ ਗੱਲਬਾਤ ਵੀ ਕਰਾਂਗੇ। ਬੇਸਬਰੀ ਦੇ ਨਾਲ ਸ਼ੀਸ਼ ਮਾਰਗ ਯਾਤਰਾ ਦਾ ਇੰਤਜ਼ਾਰ ਹੁੰਦਾ ਹੈ ਬਾਗਪਤ ਦੀ ਸੰਗਤ ਨੂੰ, ਕੀ ਮਹਿਸੂਸ ਕਰਦੇ ਨੇ ਇਹ ਵੀ ਜ਼ਰੂਰ ਗੱਲਬਾਤ ਕਰਕੇ ਜਾਣਕਾਰੀ ਲਵਾਂਗੇ। ਤੁਸੀਂ ਦੇਖ ਸਕਦੇ ਹੋ ਲੰਗਰ ਜਿਹੜਾ ਉਹ ਵਰਤਾ ਰਹੇ ਨੇ।
ਆਨੰਦ ਆਉਂਦਾ ਹੈ। ਸਾਲ ਬਾਅਦ ਆਉਂਦੇ ਨੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿੰਨੇ ਸਾਲ ਹੋ ਗਏ ਤੁਹਾਡੇ ਬਾਗਪਤ ਦੇ ਵਿੱਚ ਸ਼ੀਸ਼ ਮਾਰਗ ਯਾਤਰਾ ਆਉਂਦੀ?
ਇਹ 10 ਸਾਲ ਤੋਂ ਤਾਂ ਅਸੀਂ ਜਾਂਦੇ ਹਾਂ ਉੱਥੇ ਹੀ, ਜਿੱਥੇ 5-7 ਸਾਲ ਤੋਂ ਅਨੰਦਪੁਰ ਸਾਹਿਬ ਜਾਂਦੇ ਨੇ, ਅਸੀਂ ਉੱਥੇ ਜਾਂਦੇ ਹਾਂ। ਸਾਨੂੰ ਹਾਂਜੀ, ਅਸੀਂ ਜੀਰਕਪੁਰ ਚੰਡੀਗੜ੍ਹ ਤੱਕ ਨਾਲ ਜਾਂਦੇ ਹਾਂ, ਸਾਨੂੰ ਬੜਾ ਆਨੰਦ ਆਉਂਦਾ ਹੈਗਾ।
ਨਾਲ ਹੀ ਜਾਂਦੇ ਉੱਥੇ? ਜੀ, ਕਿਵੇਂ ਦਾ ਲੱਗਦਾ ਸਵਾਗਤ ਕਰਕੇ?
ਬਹੁਤ ਅੱਛਾ ਲੱਗਦਾ ਹੈ ਸਵਾਗਤ ਕਰਕੇ ਜੀ। ਸਾਨੂੰ ਅੱਜ ਸੰਗਤਾਂ ਨੂੰ ਸਵਾਗਤ ਕਰਨ ਵਾਸਤੇ ਅੱਜ ਸਾਨੂੰ ਮੌਕਾ ਦਿੱਤਾ ਬਾਬਾ ਜੀ ਨੇ ਕਿ ਤੁਸੀਂ ਸੇਵਾ ਕਰੋ, ਸੇਵਾ ਕਰਨ ਦਾ ਮੌਕਾ।
ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹੀਦੀ ਬਾਰੇ ਕੀ ਕਹਿਣਾ ਚਾਹੋਗੇ? ਉਹਨਾਂ ਨੇ ਜਿਸ ਤਰੀਕੇ ਦੇ ਨਾਲ ਹਿੰਦ ਦੀ ਚਾਦਰ ਉਹਨਾਂ ਨੂੰ ਕਿਹਾ ਜਾਂਦਾ, ਉਹਨਾਂ ਨੇ ਪੂਰੀ ਮਨੁੱਖਤਾ ਦੇ ਲਈ ਜਿਹੜੀ ਸ਼ਹਾਦਤ ਦਿੱਤੀ।
उन्होंने बहुत अच्छा किया था, जो ये वो काम इनके साथ हुआ, कोई नहीं कर सकता आज तक भी, ना कोई कर सकता।
आपको पता शहादत क्यों दी उन्होंने?
नहीं, ये नहीं पता।
ਸਾਥੀਆਂ ਦੇ ਨਾਲ ਸ਼ੀਸ਼ ਮਾਰਗ ਯਾਤਰਾ ਦਾ ਸਵਾਗਤ ਵੀ ਕਰ ਰਹੇ ਨੇ ਔਰ ਬੜੀ ਸ਼ਰਧਾ ਭਾਵਨਾ ਦੇ ਨਾਲ ਜਿਹੜਾ ਕਿ ਹਰ ਸਾਲ ਉਹ ਇੰਤਜ਼ਾਰ ਕਰਦੇ ਨੇ ਕਿ ਕਦੋਂ ਸ਼ੀਸ਼ ਮਾਰਗ ਯਾਤਰਾ ਆਏਗੀ ਤੇ ਸਾਨੂੰ ਮੌਕਾ ਮਿਲੇਗਾ ਸੇਵਾ ਕਰਨ ਦਾ। ਗੱਲਬਾਤ ਵੀ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
मेरा नाम संजय रोहेला है। हम बागपत व्यापारी हैं। और जब भी शीश मार्ग की यात्रा निकलती है, हम उसका इंतज़ार करते हैं और हर तरीके से इन्हें पूरा सहयोग करते हैं और हम आशा करते हैं कि जल्दी ही जो बागपत में गुरुद्वारे का जो निर्माण कार्य प्रगति चलने वाला है, वो जल्दी से जल्दी गुरुद्वारे का निर्माण कार्य पूरा हो, जिससे बागपत के लोग तन मन धन से पूर्ण सहयोग करेंगे।
गुरु तेग बहादुर की शहादत के बारे में क्या कहना चाहेंगे, जो गुरु जी ने शहादत दी?
हमारे लोग बताते हैं कि पूर्वज की यहाँ पर जो सिखों के उनका शीश पुराना कस्बा बागपत में रखा गया था। जो हमारी एक माता जी हैं, उन्होंने आके इसको सत्य किया था कि यहाँ शीश मार्ग यहीं पर रखा गया था। तो हमारी बागपत के नगरवासियों की इच्छा है कि यहाँ पर ही गुरुद्वारा बनाया जाए।
ਸੰਗਤ ਜੀ, ਸ਼ੀਸ਼ ਮਾਰਗ ਯਾਤਰਾ ਜਦੋਂ ਬਾਗਪਤ ਦੇ ਵਿੱਚ ਪਹੁੰਚੀ ਤੇ ਜਦੋਂ ਅਸੀਂ ਗੁਰਦੁਆਰਾ ਸਾਹਿਬ ਪਹੁੰਚੇ ਤਾਂ ਤੁਸੀਂ ਦੇਖੋ ਕਿ ਇਹ ਗੁਰਦੁਆਰਾ ਸਾਹਿਬ ਦਾ ਰਸਤਾ ਜਾਂਦਾ ਔਰ ਪੂਰੇ ਰਸਤੇ ਦੇ ਵਿੱਚ ਫੁੱਲ ਵਿਛਾਏ ਹੋਏ ਨੇ। ਬੜਾ ਮਨ ਨੂੰ ਖੁਸ਼ੀ ਹੋਈ, ਮਨ ਨੂੰ ਇਹ ਹੋਇਆ ਕਿ ਬਾਗਪਤ ਦੀ ਸੰਗਤ ਇੰਨਾ ਪਿਆਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਨਾਲ ਕਰਦੀ ਹੈ, ਸ਼ੀਸ਼ ਮਾਰਗ ਯਾਤਰਾ ਦਾ ਇੰਤਜ਼ਾਰ ਬੇਸਬਰੀ ਨਾਲ ਕਰਦੀ ਆ। ਰਾਹ ਦੇ ਵਿੱਚ ਜਦੋਂ ਲੈ ਕੇ ਆ ਰਹੇ ਸੀ, ਕਿਸ ਤਰ੍ਹਾਂ ਝਾੜੂ ਦੀ ਸੇਵਾ ਹੋ ਰਹੀ ਸੀ, ਕਲੀਆਂ ਦੇ ਨਾਲ ਆਸੇ-ਪਾਸੇ ਜਿਹੜੇ ਰਸਤਿਆਂ ਨੂੰ ਸਾਫ਼ ਕੀਤਾ ਜਾ ਰਿਹਾ ਸੀ। ਬੜੇ ਸੋਹਣੇ ਢੰਗ ਦੇ ਨਾਲ ਹਿੰਦੂ ਭਾਈਚਾਰਾ ਵੀ ਇਸ ਸ਼ੀਸ਼ ਮਾਰਗ ਯਾਤਰਾ ਦਾ ਸਵਾਗਤ ਕਰਦਾ ਆ। ਕਿਸੇ ਪਾਸੇ ਫੁੱਲਾਂ ਦੀ ਵਰਖਾ ਹੋ ਰਹੀ, ਕਿਤੇ ਫੁੱਲ ਥੱਲੇ ਵਿਛਾਏ ਜਾ ਰਹੇ ਨੇ ਤੇ ਕਿਤੇ ਸਿਕਿਉਰਿਟੀ ਕਰਕੇ ਸ਼ੀਸ਼ ਮਾਰਗ ਯਾਤਰਾ ਨੂੰ ਬਾਗਪਤ ਦੇ ਇਸ ਅਸਥਾਨ ਤੇ ਲਿਆਂਦਾ ਜਾ ਰਿਹਾ। ਗੱਲਬਾਤ ਕਰਾਂਗੇ ਬਾਪੂ ਜੀ ਹੋਰਾਂ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਨਹੀਂ ਬਾਪੂ ਜੀ, ਜਦੋਂ ਬਾਗਪਤ ਦੇ ਵਿੱਚ ਸ਼ੀਸ਼ ਮਾਰਗ ਯਾਤਰਾ ਪਹੁੰਚਦੀ ਹੈ ਤਾਂ ਬਾਗਪਤ ਦੀ ਸੰਗਤ ਕਿਵੇਂ ਦਾ ਸਵਾਗਤ ਜਿਹੜਾ ਕਰਦੀ ਹੈ?
ਬੇਟੇ, ਮੈਨੂੰ ਪਤਾ ਨਹੀਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਅਸੀਂ ਤਾਂ ਉਸੇ ਦਿੱਲੀ ਤੋਂ ਹਾਂ।
ਜੀ।
ਤੇ ਅਸੀਂ ਨਾਲ ਹੀ ਆ ਰਹੇ ਹਾਂ।
ਹਾਂ, ਕਿਵੇਂ ਦਾ ਲੱਗਦਾ ਫਿਰ ਇੰਨਾ ਸਵਾਗਤ?
ਬਹੁਤ ਬਹੁਤ ਸੋਹਣਾ ਸਵਾਗਤ ਹੈ। ਪਿਛਲੇ ਸਾਲ ਮੇਰਾ ਲੜਕਾ ਆਇਆ ਸੀ। ਜੀ। ਉਹਨੂੰ ਸਾਨੂੰ ਪਤਾ ਨਹੀਂ ਸੀਗਾ, ਪਿਛਲੇ ਸਾਲ ਹੀ ਪਤਾ ਲੱਗਿਆ ਸਾਨੂੰ ਤੇ ਮੇਰਾ ਲੜਕਾ ਨਾਲ ਆਇਆ ਸੀ ਉੱਥੇ। ਫਿਰ
ਗੁਰੂ ਸਥਾਨ ਵੀ ਤੁਸੀਂ ਫਿਰ ਪਹਿਲੀ ਵਾਰੀ ਵੇਖਿਆ?
ਮੈਂ ਪਹਿਲੀ ਵਾਰ ਆਇਆ, ਬੱਚਾ ਪਹਿਲੀ ਵਾਰ ਆਇਆ ਸੀ ਮੇਰਾ ਲੜਕਾ। ਹਾਂ। ਉਹਦੀ ਟੋਨਕਾ ਫੈਕਟਰੀ ਸੀ। ਜੀ। ਟੋਨਕਾ ਸਿਟੀ ਫੈਕਟਰੀ ਸੀ, ਉਹ ਦੂਸਰੀ ਵਾਰੀ ਆਇਆ। ਤੇ ਉਸ ਵਕਤ ਉੱਥੇ ਪ੍ਰਸ਼ਾਦ ਵੀ ਦਿੱਤਾ, ਅੱਜ ਵੀ ਅਸੀਂ ਪ੍ਰਸ਼ਾਦ ਦਾ ਇੰਤਜ਼ਾਮ ਕੀਤਾ ਸੀਗਾ। ਜੀ। ਤੇ ਸੇਬ ਵਗੈਰਾ ਤੇ ਸੰਤਰੇ, ਸੇਬ ਉਹਦਾ ਵੰਡਦੇ ਆ ਰਹੇ ਅਸੀਂ। ਤੇ ਇੱਥੇ ਤੱਕ ਅਸੀਂ ਵੰਡਦੇ ਪਾਲਕੀ ਦੇ ਨਾਲ ਜੋ ਸੰਗਤ ਆ ਰਹੀ ਹੈ, ਉਹਦਾ ਅਸੀਂ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਕਿ ਉਹ ਸੰਗਤ ਦੇ ਨਾਲ ਸਾਨੂੰ ਵੀ ਦਰਸ਼ਨ ਹੋਏ ਨੇ। ਔਰ ਇਸ ਜਗ੍ਹਾ ਦੇ ਉੱਤੇ ਬਹੁਤ ਸਾਰੇ ਪ੍ਰੇਮੀ ਜਿਹੜੇ ਨੇ, ਹਿੰਦੂ ਭਾਈਚਾਰਾ, ਉਹ ਤਾਂ ਬਹੁਤ ਜ਼ਿਆਦਾ ਹੀ ਇਸ ਚੀਜ਼ ਦਾ ਅਸੀਂ ਪਿਛਲੇ ਸਾਲ ਵੀ ਦੇਖਿਆ, ਉਹਨਾਂ ਨੇ ਬਹੁਤ ਜ਼ਿਆਦਾ ਸਵਾਗਤ ਕੀਤਾ। ਉਹ ਹਰ ਤਰ੍ਹਾਂ ਨਾਲ ਸਹਿਮਤ ਹੋਏ ਨੇ, ਹਰ ਤਰ੍ਹਾਂ ਨਾਲ ਉਹ ਮਤਲਬ ਸੰਗਤ ਨੂੰ ਚਾਹੁੰਦੇ ਨੇ ਔਰ ਸੰਗਤ ਦਾ ਸਵਾਗਤ ਕਰਦੇ ਨੇ। ਲੰਗਰ ਵੀ ਇੱਥੇ ਲਾਇਆ ਉਹਨਾਂ ਨੇ। ਤੋ ਬਹੁਤ ਕੋਸ਼ਿਸ਼ ਹੈ ਉਹਨਾਂ ਦੀ ਕਿ ਅਸੀਂ ਇਹ ਸਿੱਖ ਸੰਗਤ ਦੀ, ਗੁਰੂ ਘਰ ਦੀ ਸੇਵਾ ਕਰੀਏ। ਅਸੀਂ ਗੁਰੂ ਮਹਾਰਾਜ ਦੇ ਚਰਨ ਸਾਡੇ ਇੱਥੇ ਪਏ ਨੇ, ਸਾਡੀ ਬਸਤੀ 'ਚ ਗੁਰੂ ਘਰ ਦੇ ਚਰਨ ਪਏ ਨੇ। ਅਸੀਂ ਗੁਰੂ ਘਰ ਦਾ ਸਨਮਾਨ ਕਰੀਏ, ਅਸੀਂ ਉਸ ਦਾ ਆਦਰ ਸਤਿਕਾਰ ਕਰੀਏ। ਅਸੀਂ ਜਿਸ ਦਿਨ ਜਿਵੇਂ ਜਿਵੇਂ ਮਹਾਰਾਜ ਆਏ ਸੀਗੇ, ਉਸੇ ਤਰ੍ਹਾਂ ਭਾਈ ਜੈਤਾ ਸਿੰਘ ਜੀ, ਜੈਤਾ ਜੀ ਲੈ ਕੇ ਗਏ ਨੇ ਔਰ ਉਹਨਾਂ ਨੂੰ ਉਸੇ ਰਸਤੇ ਤੇ ਅੱਜ ਦਿੱਲੀ ਉਹ, ਹਾਂ, ਉਹ ਰਸਤੇ ਤੋਂ ਇੱਥੇ ਬੇਸ਼ੱਕ ਥੋੜ੍ਹਾ ਜਿਹਾ ਗਲਤ ਲਿਖਿਆ ਹੋਇਆ ਹੈ ਕਿ ਕਿਲੋਮੀਟਰ, 37 ਕਿਲੋਮੀਟਰ।
ਰਸਤਿਆਂ ਨੂੰ ਵੀ ਉਜਾਗਰ ਕਰ ਰਹੇ ਨੇ।
ਇਹ ਮੇਰਾ ਖਿਆਲ ਹੈ ਕਿ ਦਿੱਲੀ ਸੀਸਗੰਜ ਤੋਂ 37 ਕੋਹ ਹੋਊਗਾ, ਕਿਉਂ ਮੀਲ ਵੀ ਛੋਟਾ ਹੈ, ਕੋਹ 2.5 ਮੀਲ ਦਾ ਹੁੰਦਾ ਸੀਗਾ। ਤੇ ਇਸ ਵਾਸਤੇ ਇਹ 37 ਕੋਹ ਤੇ ਆ ਕੇ ਉਹਨਾਂ ਨੇ ਰਾਤ ਨੂੰ ਵਿਸ਼ਰਾਮ ਕੀਤਾ ਹੈ। ਤੇ ਇਸ ਤੋਂ ਅੱਗੇ ਫਿਰ ਉਹ ਅੱਗੇ ਗਏ ਨੇ, ਫਿਰ ਇਸ ਤੋਂ ਅੱਗੇ ਗਏ ਨੇ। ਬਸ ਇਹ।
ਬੱਚੀਆਂ ਤੁਸੀਂ ਦੇਖ ਸਕਦੇ ਹੋ, ਛੋਟੀਆਂ ਛੋਟੀਆਂ ਬੱਚੀਆਂ ਖਾਸ ਤੌਰ ਸ਼ੀਸ਼ ਮਾਰਗ ਯਾਤਰਾ ਦੇ ਲਈ ਦਸਤਾਰਾਂ ਸਜਾਉਂਦੀਆਂ ਨੇ। ਪੁੱਤਰ, आपकी दस्तार किसने बांधी है?
मेरे चाचा ने।
चाचा ने बांधी है। क्यों बांधी आपने दस्तार?
मेरे चाचा कह रहे थे कि बंधवा लो, उनके सेवा करवा लेना, इसलिए बांधी थी।
अच्छा लगता है फिर शीश मार्ग यात्रा में सेवा करके?
जी।
जी। क्या सेवा कर रहे थे आप?
हमने झाड़ू लगाई थी।
झाड़ू लगाई थी आपने। किसने कहा आपको सेवा करने?
हमें मैम ने कहा था, भाई सेवा करा दो।
ਸੋ ਦਰਸ਼ਕੋ, ਪਰ ਬੱਚਿਆਂ ਦੇ ਵਿੱਚ ਵੀ ਉਹ ਸਪਿਰਿਟ ਹੈਗੀ ਆ। ਪਰ ਤੁਸੀਂ ਹੁਣ ਦੇਖੋ, ਪੰਜ ਪਿਆਰੇ ਸਾਹਿਬਾਨ ਜਿਹੜੇ ਕਿ ਗੁਰੂ ਅਸਥਾਨ ਤੇ ਪਹੁੰਚ ਰਹੇ ਨੇ। ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਹੋਇਆਂ ਸੰਗਤ ਦਾ ਜਿਹੜਾ ਤੁਸੀਂ ਦੇਖ ਸਕਦੇ ਹੋ ਗੁਰ ਅਸਥਾਨ ਤੇ ਨਤਮਸਤਕ ਹੋਏਗੀ। ਇਸ ਸਥਾਨ ਤੋਂ ਹੀ ਫਿਰ ਜਿਹੜੇ ਕਿ ਚਾਲੇ ਉਹ ਹਰਿਆਣੇ ਨੂੰ ਪਾਏ ਜਾਣਗੇ। ਪਰ ਸੰਗਤ ਕਿੰਨਾ ਪਿਆਰ ਦਿੰਦੀ ਹੈ ਬਾਗਪਤ ਦੀ ਕਿ ਰਾਹਾਂ ਦੇ ਵਿੱਚ ਫੁੱਲ ਵਿਛਾ ਕੇ ਸ਼ੀਸ਼ ਮਾਰਗ ਯਾਤਰਾ ਨੂੰ ਲੈ ਕੇ ਆਉਂਦੀ ਆ। ਟੀਮ ਤੁਸੀਂ ਦੇਖ ਸਕਦੇ ਹੋ, ਛੋਟੇ ਛੋਟੇ ਬੱਚਿਆਂ ਦੇ ਵੀ ਟੀ-ਸ਼ਰਟਾਂ ਪਾਈਆਂ ਹੋਈਆਂ। ਇਹ ਪੂਰੀ ਟੀਮ ਹੈ ਜਿਹੜੀ ਸਿਕਿਉਰਿਟੀ ਕਰਕੇ ਸ਼ੀਸ਼ ਮਾਰਗ ਯਾਤਰਾ ਨੂੰ ਚੌਂਕ ਤੋਂ ਘੱਟੋ ਘੱਟ 2-3 ਕਿਲੋਮੀਟਰ ਦੀ ਦੂਰੀ ਤੇ ਜਦੋਂ ਸ਼ੀਸ਼ ਮਾਰਗ ਯਾਤਰਾ ਪਹੁੰਚਦੀ ਆ ਤਾਂ ਉੱਥੋਂ ਪੈਦਲ ਚੱਲ ਕੇ ਜਿਹੜਾ ਸ਼ੀਸ਼ ਮਾਰਗ ਯਾਤਰਾ ਨੂੰ ਇਹ ਗੁਰ ਅਸਥਾਨ ਬਾਗਪਤ ਦੇ ਵਿੱਚ ਜੋ ਗੁਰਦੁਆਰਾ ਸ਼ੀਸ਼ਗੰਜ ਸਾਹਿਬ ਬਣਿਆ ਹੋਇਆ, ਜਿੱਥੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸ਼ੀਸ਼ ਭਾਈ ਜੈਤਾ ਜੀ ਲੈ ਕੇ ਆਏ ਸੀ, ਤਾਂ ਉਹ ਇਸ ਸਥਾਨ ਤੇ ਫਿਰ ਜਿਹੜਾ ਕਿ ਅਰਦਾਸ ਬੇਨਤੀ ਜਿਹੜੀ ਉਹ ਕੀਤੀ ਜਾਂਦੀ। ਦੇਖੋ, ਅਰਦਾਸ ਬੇਨਤੀ ਸ਼ੁਰੂ ਹੋ ਚੁੱਕੀ ਆ ਔਰ ਸੰਗਤ ਬਹੁਤ ਪਿਆਰ ਦਿੰਦੀ ਆ ਬਾਗਪਤ ਦੀ। ਜੁੜੇ ਰਹੋ ਸਾਡੇ ਪੇਜ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।